शंकर को जिसने पूजा, उसका ही उद्धार हुआ। शिव शंकर को जिसने पूजा, उसका ही उद्धार हुआ। अंत काल को भवसागर में उसका
ਮਹਾਦੇਵ।
ਹਰ ਮਹਾਦੇਵ।
ਹਰ ਮਹਾਦੇਵ।
ਹਰ ਮਹਾਦੇਵ।
ਦੇਖੋ, ਮੇਰੇ ਫਰੈਂਡਸ ਨੇ, ਇੱਕ ਗਰੁੱਪ ਹੀ ਕਹਿ ਸਕਦੇ ਹੋ ਤੁਸੀਂ। ਅਸੀਂ ਹਰ ਸ਼ਿਵਰਾਤਰੀ ਤੇ ਆਪਣੇ ਹੈਸੀਅਤ ਦੇ ਅਕੋਰਡਿੰਗ ਜਿੱਦਾਂ ਵੀ ਹੋ ਸਕਦਾ ਅਸੀਂ ਥੋੜ੍ਹਾ ਬਹੁਤ ਕਰਦੇ ਹਾਂ, ਪ੍ਰਸ਼ਾਦ ਵਗੈਰਾ ਲਾਉਂਦੇ ਹਾਂ। ਇਸ ਵਾਰੀ ਵੀ ਲਾਇਆ, ਤੁਸੀਂ ਦੇਖ ਸਕਦੇ ਹੋ ਕਿ ਕਾਫੀ ਮਤਲਬ ਲੋਕ ਖੁਸ਼ ਨੇ ਕਾਫੀ। ਔਰ ਇਹਦੇ ਵਿੱਚ ਹੀ ਮਤਲਬ ਜੇ ਦੁਨੀਆ ਖੁਸ਼ ਹੈ ਤੇ ਰੱਬ ਖੁਸ਼ ਹੈ। ਤੇ ਸਾਡਾ ਕੁਝ ਨਹੀਂ ਹੈ ਜੀ ਇਹਦੇ ਵਿੱਚ, ਅਸੀਂ ਇੱਕ ਜ਼ਰੀਆ ਵਾ ਤੇ ਉਹਨੇ ਸਾਨੂੰ ਭੇਜਿਆ ਵਾ ਲੋਕਾਂ ਨੂੰ ਖੁਸ਼ੀ ਦੇਣ ਵਾਸਤੇ, ਤੇ ਉਹਨਾਂ ਲੋਕਾਂ ਦੀ ਖੁਸ਼ੀ ਰੱਬ ਦੀ ਖੁਸ਼ੀ।
ਮਾਸਟਰ ਜੀ, ਤੁਹਾਡਾ ਕੀ ਨਾਂ ਹੈ ਤੇ ਰੋਡ ਕਿਹੜਾ?
ਮੇਰਾ ਨਾਮ ਅਮਨ ਚੌਧਰੀ ਹੈ ਔਰ ਇਹ ਸ਼ਿਵਾਲਾ ਰੋਡ ਪੈਂਦੀ ਹੈ, ਇਹ ਸ਼ਿਵਾਲਾ ਟੈਂਪਲ ਨਾਲ ਹੀ ਹੈ। ਔਰ ਇਹ ਸ਼ਾਪ ਹੈ, ਇਹ ਟੇਲਰ ਸਾਹਿਬ ਨੇ, ਫੈਸ਼ਨ ਟੇਲਰ ਇਹਨਾਂ ਦਾ ਨਾਮ ਹੈ। ਤੇ ਮੈਂ ਕੱਪੜੇ ਵੀ ਇਹਨਾਂ ਕੋਲ ਹੀ ਸਵਾਉਣਾ ਵਾਂ, ਤੇ ਉਸੇ ਚੱਕਰ 'ਚ ਇਹਨਾਂ ਨਾਲ ਇੰਨੀ ਕੁ ਮੇਰੀ ਫਰੈਂਡਸ਼ਿਪ ਹੋ ਗਈ ਹੈ ਕਾਫੀ। ਮਤਲਬ ਥੋੜ੍ਹੇ ਰਿਲੀਜੀਅਸ ਨੇਚਰ ਦੇ ਇਨਸਾਨ ਨੇ, ਇਹਨਾਂ ਨੇ ਮੈਨੂੰ ਇਸ ਪਾਸੇ ਲਾਇਆ ਹੈ। ਅਸਲ 'ਚ ਇਹੀ ਹੈ, ਇਹਨਾਂ ਨੇ ਮੈਨੂੰ ਇਸ ਪਾਸੇ ਲਾਇਆ ਹੈ। ਤੇ ਮੈਂ ਹੁਣ ਇਸ ਪਾਸੇ ਲੱਗਾ। ਤੁਸੀਂ ਸਾਰੇ ਭਰਾ ਵੀ ਮਤਲਬ ਸ਼ਿਰਕਤ ਕਰਨ ਡਏ ਹੋ, ਵਧੀਆ ਸਾਰਾ। ਸਾਨੂੰ ਸਾਰਿਆਂ ਨੂੰ ਆਪਣੇ ਫੈਸਟੀਵਲ ਜਿਹੜੇ ਆ ਉਹ ਇੱਦਾਂ ਹੀ ਮਨਾਉਣੇ ਚਾਹੀਦੇ ਆ। ਕੁਛ ਦਿਨ ਤੇ ਹੁੰਦੇ ਆ ਖੁਸ਼ੀਆਂ ਮਨਾਉਣ ਦੇ, ਨਹੀਂ ਤੇ ਇਨਸਾਨ ਸਾਰਾ ਦਿਨ ਤੇ ਕਿਤੇ ਨਾ ਕਿਤੇ ਟੈਨਸ਼ਨ 'ਚ ਹੀ ਰਹਿੰਦਾ ਵਾ।
ਬੰਮ ਬੰਮ।
ਬੰਮ ਬੰਮ ਬੋਲੇ।